ਕਿੰਨਾ ਦੁੱਧ ਤਿਆਰ ਆ ਜੀ ਹੁਣ?
ਦੁੱਧ ਵੀਹ ਲੀਟਰ ਪੂਰਾ ਕੰਡੇ ਵਾਲਾ।
ਠੀਕ ਗੋਰੇ ਬਾਈ, ਤੋਰੀ ਮਾੜੀ ਜੀ ਖੋਲੀ ਬਾਈ। ਠੀਕ, ਵੀਹ ਕਿਲੋ ਦੁੱਧ ਤਿਆਰ ਆ ਕੰਡੇ ਵਾਲਾ ਹੈ।
ਹਾਂਜੀ।
ਚਵਾਈ ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਬਿਲਕੁਲ ਨੈਟ ਓਕੇ।
ਠੀਕ ਆ, ਤੇ ਹਜੇ ਤਾਂ ਆਪਾਂ ਅੱਧਾ ਦੇਣੀ ਆ ਤਾਂ ਥੱਲੋਂ ਤਾਂ ਬਣ ਜਾਂਦੀ ਨਹੀਂ ਬੰਬਲਾ ਇਹ।
ਹਾਂ, ਬਹੁਤ ਐ ਫੁੱਟਬਾਲ ਵਾਂਗੂ ਤੁਰਦੀ ਹੈ ਸ਼ਾਮ ਨੂੰ ਫਸ ਫਸ ਕੇ।
ਹੂੰ ਫਿਕਸ। ਹੂੰ ਲੈ ਵੇਖੋ, ਹੁਣ ਵੇਖੋ ਕਿਰਾ ਦੀ ਪੂਰੀ ਮੂੰਹ ਮਾ ਬੜਾ ਸੋਹਣਾ ਹਨਾ। ਇੱਕ ਗੱਲ ਹੋਰ, ਜਾਤ ਕੁਆਲਿਟੀ ਵੱਛੀ ਦੀ ਬੜੀ ਕਮਾਲ ਆ।
ਵੱਛੀ ਬਹੁਤ ਸੋਹਣੀ ਹੈ। ਹੂੰ
ਜੇ ਕੋਈ ਸਾਂਭ ਲੂਗਾ ਦੋ ਹੀ ਚਲ ਜਾਣੀਆਂ। ਇਹ ਕਿੰਨਵਾਂ ਸੂਆ ਸੂਈ ਹੈ ਵੈੜ?
ਇਹ ਦੂਜਾ ਸੂਆ ਸੂਈ ਹੈ ਸਰਬੇ, ਤੇ ਕੱਲ ਵੱਛੀ ਹੈ ਮਗਰ ਇਹਦੇ।
ਠੀਕ ਹੈ ਜੀ, ਠੀਕ ਹੈ। ਲੇਵਾ ਲੂਵਾ ਚੰਗਾ।
ਜਰਸੀ ਬਹੁਤ ਸੋਹਣੀ, ਲੇਵਾ ਲੂਵੇ ਦੀ ਸਾਫ ਸੁਥਰੀ ਵੱਛੀ ਹੈ।
ਹੂੰ ਹੂੰ ਦੁੱਧ ਕਿੰਨੇ ਵਿੱਚ ਵੱਛੀ ਚੰਗੀ ਆ ਮਗਰ ਇਹਦੇ ਬਾਈ, ਤੇ ਥਣ ਤੋਂ ਚੰਗਾ ਲੱਗਾ ਵੇਖੋ ਕਿਰਾਂ ਦੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ, ਰੋਡੇ ਪਿੰਡ ਦੇ ਵਿੱਚ ਆ ਤੇ ਜਾਣੇ ਪਹਿਚਾਣੇ ਚਿਹਰੇ ਦੇ ਕੋਲੇ ਆ ਮਿੱਤਰੋ।
ਕਿੱਧਰ ਭੱਜ ਗਿਆ?
ਆਪਾਂ ਇਸ ਟਾਈਮ ਮੌਜੂਦ ਆ ਬਾਈ ਸੋਨੀ ਦੇ ਕੋਲੇ। ਸੋਨੀ ਬਾਈ ਦੇ ਕੋਲੇ ਯਾਰ ਗਾਵਾਂ ਤਿੰਨ, ਤਿੰਨੇ ਹੀ ਗਾਵਾਂ ਕਮਾਲ ਤਿਆਰ ਦੁੱਧ ਵਾਲੀਆਂ, ਹਾਜ਼ਰ ਨਾਜ਼ਰ ਕੰਡੇ ਲਾਉਣ ਵਾਲੀਆਂ। ਤੇ ਆਓ ਕਰਦੇ ਆ ਆਪਾਂ ਬਾਈ ਦੇ ਨਾਲ ਗੱਲਬਾਤ। ਸੋਨੀ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ, ਵਧੀਆ ਐ, ਕਿਰਪਾ ਮਹਾਰਾਜ ਦੀ, ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾਓ। ਅੱਜ ਫਿਰ ਤਿੰਨ ਗਾਵਾਂ ਤੇ ਦੋ ਮਗਰ ਵੱਛੀਆਂ, ਇੱਕ ਮਗਰ ਵੱਛਾ ਹਨਾ।
ਹਾਂਜੀ, ਇੱਕ ਮਗਰ ਬੱਚਾ ਜੀ।
ਹਾਂ, ਆ ਕਾਲੀ ਗਾਂ ਤੋਂ ਸ਼ੁਰੂਆਤ ਕਰੀਏ ਆਪਾਂ। ਇਹ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਕਾਲੀ ਗਾਂ ਨੂੰ ਛੇ ਦਿਨ ਹੋ ਗਏ ਸਰਬੇ ਸੂਈ ਨੂੰ।
ਠੀਕ ਆ, ਕਿੰਨਾ ਦੁੱਧ ਤਿਆਰ ਆ ਜੀ ਹੁਣ?
ਦੁੱਧ ਵੀਹ ਲੀਟਰ ਪੂਰਾ ਕੰਡੇ ਵਾਲਾ।
ਠੀਕ ਗੋਰੇ ਬਾਈ, ਤੋਰੀ ਮਾੜੀ ਜੀ ਖੋਲੀ ਬਾਈ। ਠੀਕ, ਵੀਹ ਕਿਲੋ ਦੁੱਧ ਤਿਆਰ ਆ ਕੰਡੇ ਵਾਲਾ ਹੈ।
ਹਾਂਜੀ।
ਚਵਾਈ ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਬਿਲਕੁਲ ਨੈਟ ਓਕੇ।
ਠੀਕ ਆ, ਤੇ ਹਜੇ ਤਾਂ ਆਪਾਂ ਅੱਧਾ ਦੇਣੀ ਆ ਤਾਂ ਥੱਲੋਂ ਤਾਂ ਬਣ ਜਾਂਦੀ ਨਹੀਂ ਬੰਬਲਾ ਇਹ।
ਹਾਂ, ਬਹੁਤ ਐ ਫੁੱਟਬਾਲ ਵਾਂਗੂ ਤੁਰਦੀ ਹੈ ਸ਼ਾਮ ਨੂੰ ਫਸ ਫਸ ਕੇ।
ਹੂੰ ਫਿਕਸ ਲੇਵੇ ਦੀ ਵੱਛੀ ਆ।
ਹੂੰ
ਹੂੰ ਬਾਈ ਠੀਕ ਆ ਬਾਈ। ਤੇ ਬਾਈ ਫਿਰ ਇਹਦਾ ਰੇਟ ਰੇਟ ਫੋਨ ਤੇ ਕਰਾਂਗੇ ਆਪਾਂ, ਹੋਊਗਾ ਮਾਨਤਾਨ ਵਾਲਾ ਹੀ।
ਰੇਟ ਫੋਨ ਤੇ ਹੋਊਗਾ ਸਰਬੇ। ਹੂੰ ਮਾਨਤਾਨ ਵਾਲਾ ਹੀ ਹੋਊਗਾ।
ਠੀਕ ਆ ਬਾਈ, ਠੀਕ ਆ। ਲੈ ਜੀ ਮਿੱਤਰੋ ਦੇ ਦੂਗੀ ਟੋਰਨ।
ਦੁੱਧ ਦੇ ਦੇ ਦੂਗੀ ਵੱਛੀ ਪੱਚੀ ਛੱਬੀ ਕਿਲੋ ਕੱਢ ਦੂਗੀ, ਪੱਚੀ ਛੱਬੀ ਕਿਲੋ ਟੋਰਨ।
ਮਗਰ ਵੱਛੀ ਵੀ ਬੜੀ ਸੋਹਣੀ ਇਹਦੇ, ਵਧੀਆ ਵੀ ਦੀ ਵੱਛੀ ਵਿਖਾਈ।
ਹਾਂ, ਵੱਛੀ ਬਹੁਤ ਸੋਹਣੀ ਹੈ ਮਗਰ। ਹੂੰ
ਲੈ ਆ ਵੱਛੀ ਵੇਖੋ ਮਿੱਤਰੋ, ਬੜੀ ਸੋਹਣੀ ਆ ਯਾਰ। ਕੰਨ ਦੇ ਉੱਤੋਂ ਦੀ ਰੱਸਾ ਆਇਆ ਪਿਆ ਉਹਦੇ, ਹਲਕਤ ਕਰਦੀ ਆ ਹਨਾ।
ਲਾ ਦੇ ਰੱਸਾ, ਰੱਸਾ ਪਿੱਛੇ ਕਰ ਦੇ।
ਹੂੰ ਹੂੰ ਲੈ ਵੇਖੋ, ਹੁਣ ਵੇਖੋ ਕਿਰਾ ਦੀ ਪੂਰੀ ਮੂੰਹ ਮਾ ਬੜਾ ਸੋਹਣਾ ਹਨਾ। ਇੱਕ ਗੱਲ ਹੋਰ, ਜਾਤ ਕੁਆਲਿਟੀ ਵੱਛੀ ਦੀ ਬੜੀ ਕਮਾਲ ਆ।
ਵੱਛੀ ਬਹੁਤ ਸੋਹਣੀ ਹੈ। ਹੂੰ
ਜੇ ਕੋਈ ਸਾਂਭ ਲੂਗਾ ਦੋ ਹੀ ਚਲ ਜਾਣੀਆਂ।
ਦੋ ਚਲੀਆਂ ਜਾਣੀਆਂ।
ਹੂੰ ਅੱਛਾ, ਜਰਸੀ ਥੱਲੇ ਬਾਈ ਕਿੰਨਾ ਦੁੱਧ ਆ?
ਹਾਂ,
ਗੋਰੇ ਖੋਲਦੀ ਬੜੇ।
ਜਰਸੀ ਥੱਲੇ ਸਤਾਰਾਂ ਲੀਟਰ।
ਠੀਕ ਹੈ, ਇਹਦੇ ਸਤਾਰਾਂ। ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹਦਾ ਦੂਜਾ ਸੂਆ ਸਰਬੇ।
ਦੂਜਾ। ਫੇਸ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆ।
ਹਾਂ, ਬਹੁਤ ਸੋਹਣੀ ਵੱਛੀ ਹੈ ਇਹ ਵੀ।
ਹੂੰ ਵਾਕਈ ਵੈੜ ਚੰਗੀ ਆ ਬਾਈ।
ਦੁੱਧ ਤੇਈ ਚੌਵੀ ਕਿਲੋ ਦੇ ਦੂਗੀ।
ਹੂੰ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਇਹਨੂੰ ਹੋ ਗਏ ਦਸ ਦਿਨ, ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਠੀਕ ਆ ਬਾਈ। ਇੱਕ ਗੱਲ ਹੈਗੀ ਆ ਬਈ, ਇਹੋ ਜਿਹੀ ਵੈੜ ਤਾਂ ਪਹਿਲਾਂ ਜਿੱਥੇ ਮਰਜ਼ੀ ਤੋਕੜ ਗੱਭਣ ਕਰਕੇ ਵੇਚ ਲਾ ਭਾਵਾਂ ਦੀ।
ਯਾਰ ਵੱਛੀਆਂ ਇਹ ਟੌਪ ਆ, ਮੇਲੇ ਵਾਲੀਆਂ ਵਹਿੜਾਂ ਇਹ।
ਹੂੰ ਤੇ ਇਹ ਫਿਰ ਬਾਈ ਮੰਨ ਲਾ ਜਿਵੇਂ ਦਾ ਬਲੱਡ ਲਾਈਨ ਆ ਜਿਹੜੀ, ਉਹਦੇ ਬਾਰੇ ਪਤਾ ਕੁਛ ਕਿ ਨਹੀਂ?
ਨਹੀਂ, ਉਹਦੇ ਬਾਰੇ ਕੁਝ ਨਹੀਂ ਪਤਾ ਜੀ ਆਪਾਂ ਨੂੰ।
ਕੁਛ ਨਹੀਂ ਪਤਾ। ਠੀਕ ਆ, ਬੱਚਾ ਇਹਦੇ ਮਗਰ ਆ ਗਿਆ ਹੈ।
ਹਾਂਜੀ, ਇਹਦੇ ਮਗਰ ਬੱਚੇ, ਇਹਦਾ ਵੀ ਰੇਟ ਫੋਨ ਤੇ ਕਰਨਾ।
ਤੇ ਇਹਦਾ ਰੇਟ ਵੀ ਫੋਨ ਤੇ ਹੀ ਕਰਨਾ ਆਪਾਂ ਨਾ। ਅੱਛਾ, ਇੱਕ ਬਾਈ ਚਿੱਟੀ ਜਰਸੀ ਆ, ਫਿਊਜ਼ ਕਰੀ।
ਹਾਂਜੀ ਹਾਂਜੀ ਤੋਰ ਦੇ ਨੂੰ ਵੀ।
ਅੱਛਾ ਬਈ, ਇਹ ਬਈ ਸੋਨੀ ਚਿੱਟੀ ਜਰਸੀ ਆ ਜਿਹੜੀ, ਇਹ ਕਿੰਨਵਾਂ ਸੂਆ ਸੂਈ ਆ ਵੈੜ?
ਇਹ ਦੂਜਾ ਸੂਆ ਸੂਈ ਹੈ ਸਰਬੇ, ਤੇ ਕੱਲ ਹੀ ਸੁਬਾਹ ਸੂਈ ਹੈ।
ਠੀਕ ਹੈ ਜੀ। ਕੱਲ ਸੁਬਾਹ ਹੀ ਸੂਈ ਆ।
ਹਾਂਜੀ।
ਲੈ ਹਜੇ ਤਾਂ ਫਿਰ ਜਾਪੇ ਦੇ ਵਿੱਚ ਹੀ ਆ ਵਿਚਾਰੀ, ਹਨਾ?
ਹੂੰ, ਵੱਛੀ ਹੈ ਮਗਰ ਇਹਦੇ, ਜਰਸੀ ਬਹੁਤ ਸੋਹਣੀ, ਲੇਵਾ ਲੂਵੇ ਦੀ ਸਾਫ ਸੁਥਰੀ ਵੱਛੀ ਹੈ।
ਠੀਕ ਹੈ, ਲੇਵਾ ਲੂਵਾ ਚੰਗਾ। ਹੂੰ ਹੂੰ ਦੁੱਧ ਕਿੰਨਾ ਪਾ ਜੂਗੀ ਬਈ ਤੁਹਾਡੇ ਹਿਸਾਬ ਨਾਲ?
ਦੁੱਧ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਲੀਟਰ ਪਾ ਜਾਊਗੀ ਸਰ, ਮਗਰ ਇਹਦੇ ਵੱਛੀ ਆ ਗਈ।
ਮਗਰ ਇਹਦੇ ਹੀ ਵੱਛੀ ਆ ਗਈ ਨਾ।
ਹਾਂ।
ਹੂੰ, ਬੈੜ ਸੋਹਣੀ ਸੁਨੱਖੀ ਬਹੁਤ ਆ, ਹਨਾ?
ਹੂੰ,
ਹੂੰ, ਦੇਖੋ ਬਈ ਲੇਵਾ ਲੂਵਾ ਪੱਧਰੀ ਪੁੱਧਰੀ ਚੰਗੀ ਹੈ।
ਐ ਮੈਂ ਕਹਿੰਦਾ ਚਵਾਈ ਚਵਾਈ ਬਹੁਤ ਸੋਹਣੀ।
ਹੂੰ, ਇਹਦਾ ਇਹਦਾ ਵੀ ਰੇਟ ਫਿਰ ਫੋਨ ਤੇ?
ਇਹਦਾ ਰੇਟ ਵੀ ਫੋਨ ਤੇ ਹੋਊਗਾ।
ਠੀਕ ਆ ਜੀ। ਲੈ ਵੀ ਮਿੱਤਰੋ, ਚਿੱਟੀ ਜਰਸੀ ਆ, ਮਤਲਬ ਫੇਸ ਕੁਆਲਿਟੀ ਤੋਂ ਲੈ ਕੇ ਇੱਕ ਵੀ ਮਤਲਬ ਥੱਲੇ ਖੁਰਜੇ ਕੋਲੇ ਕਾਲਾ, ਬਾਕੀ ਹਨਾ ਦੀਪ ਲਾ ਮਤਲਬ ਭੂਰੀ ਜੀ ਮਾਰਦੀ ਮੱਥੇ ਦੇ ਵਿੱਚੋਂ, ਜੇ ਜਿਹੜੀ ਕਹਿ ਸਕਦੇ ਵੀ ਆਪਾਂ ਇਹਦੇ ਜੇ ਆਪਾਂ ਗੌਰ ਨਾਲ ਵੇਖਦੇ ਆ ਤਾਂ ਇਹਦੇ ਵਿੱਚੋਂ ਜਿਹੜੀ ਝਲਕ ਆ ਉਹ ਭੂਰੀ ਜੀ ਨਜ਼ਰ ਆਉਂਦੀ ਆ, ਤੇ ਜੇ ਇਹਨੂੰ ਆਪਾਂ ਚੂਹੇ ਰੰਗੀ ਜੀ ਵਾਂਗੂ ਹਨਾ, ਉਵੇਂ ਚਿੱਟੀ ਵੱਧ ਦਿੰਦੀ ਆ।
ਹਾਂ, ਬਾਕੀ ਪਿਓਰ ਚਿੱਟੇ। ਹੂੰ ਹੂੰ
ਤੇ ਵੱਛੀ ਸੋਹਣੀ ਬਹੁਤ ਆ, ਹਨਾ ਬਾਈ? ਹੋਣੀ ਬਾਈ ਕੁਆਲਿਟੀ ਕੁਆਲਿਟੀ ਵੇਖੋ ਤੁਸੀਂ ਕਿਹੜਾ ਦੀ, ਤੇ ਬੱਚੇ ਜਿਹੜੇ ਮਰਜ਼ੀ ਲੈ ਲਿਓ, ਟੌਪ ਕਲਾਸ ਜਰਸੀ ਵੈੜ ਵਿੱਚ ਵੱਛੀ ਚੰਗੀ ਆ ਮਗਰ ਇਹਦੇ ਬਾਈ, ਤੇ ਥਣ ਤੋਂ ਚੰਗਾ ਲੱਗਾ ਵੇਖੋ ਕਿਹੜਾ ਦੀ। ਤੇ ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ ਇਹਨਾਂ ਤਿੰਨਾਂ ਗਾਵਾਂ ਦਾ, ਤਿੰਨੇ ਗਾਵਾਂ ਹੀ ਅੰਡਾ ਤੇ ਬਾਈ ਦਾ ਰੋਡੇ ਪਿੰਡ ਆ। ਮਿੱਤਰੋ, ਗੱਲਬਾਤ ਲਈ ਆਪਾਂ ਸੋਨੀ ਬਾਈ ਦਾ ਨੰਬਰ ਲੈ ਲੈਂਦੇ ਆ। ਨੰਬਰ ਦੱਸਿਓ ਬਾਈ ਜੀ।
ਛਿਆਨਵੇਂ ਚਾਰ ਬਾਹਠ ਜ਼ੀਰੋ ਉਨਾਹਠ ਪੱਚੀ, ਛਿਆਨਵੇਂ ਚਾਰ ਬਾਹਠ ਜ਼ੀਰੋ ਉਨਾਹਠ ਪੱਚੀ।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ।